ਸਾਹਿਬ ਜੀ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਜ਼ਾਹਿਰਾ ਜ਼ਹੂਰ, ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਸਮਰੱਥ ਗੁਰੂ, ਲੋਕ ਪਰਲੋਕ ਦੇ ਰਖਿਅਕ, ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ, ਧੰਨਤਾ ਦੇ ਯੋਗ ਵਡਭਾਗੇ ਹੋ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਜੀਵਨ ਸਵਾਸ ਤੰਦਰੁਸਤੀਆਂ, ਉਦਮ ਇਸ਼ਨਾਨ ਤੇ ਆਪਣੀ ਗੋਦ ਬਖਸ਼ਿਸ਼ ਕੀਤੀ ਹੈ। ਮਹਾਰਾਜ ਜੀ ਦੀ ਬਾਣੀ ਦਾ ਫਰਮਾਨ ਹੈ, ਹਰ ਰਾਮ ਨਾਮ ਜਪ ਲਾਹਾ, ਗਤ ਪਾਵੈ ਸੁਖ ਸਹਿਜ ਆਨੰਦਾ, ਕਾਟੇ ਜਮ ਕੇ ਫਾਹਾ। ਮਹਾਰਾਜ ਜੀ ਦੀ ਬਾਣੀ, ਮਹਾਰਾਜ ਜੀ ਦੀ ਬਾਣੀ, ਮਹਾਰਾਜ ਜੀ ਦੇ ਦਰਸ਼ਨ
ਇੱਕ ਲਾਹਾ ਹੈ, ਲਾਹਾ। ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਜ਼ਿੰਦਗੀ ਦੇ ਵਿੱਚ ਬਹੁਤ ਵਾਰ ਆਪਾਂ ਸਰਵਣ ਕਰ ਚੁੱਕੇ ਹਾਂ। ਨਾਮ ਬਹੁਤ ਵੱਡੀ ਕਮਾਈ ਹੈ, ਨਾਮ ਬਹੁਤ ਵੱਡੀ ਦਾਤ ਹੈ, ਨਾਮ ਇੱਕ ਗਹਿਣਾ ਹੈ, ਨਾਮ ਇੱਕ ਖਜ਼ਾਨਾ ਹੈ, ਨਾਮ ਇੱਕ ਐਸੀ ਕਰੰਸੀ ਹੈ ਜਿਹੜੀ ਸਦਾ ਹੀ ਚੱਲਦੀ ਹੈ, ਬੰਦ ਨਹੀਂ ਹੁੰਦੀ, ਦਰਗਾਹ ਵਿੱਚ ਚੱਲਦੀ ਹੈ। ਸੋ ਨਾਮ ਇੱਕ ਕੀਮਤੀ ਵਸਤੂ ਹੈ।
ਔਰ ਇਸ ਕੀਮਤੀ ਵਸਤੂ ਨੂੰ ਆਪਾਂ ਖਰਚ ਕਰਨਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਇੱਕ ਗਹਿਣਾ ਹੈ, ਕੀਮਤੀ ਵਸਤੂ ਹੈ। ਗਹਿਣਾ ਕਾਹਦੇ ਲਈ ਹੁੰਦਾ? ਤਨ ਤੇ ਪਾਉਣ ਨੂੰ। ਜੇ ਲਾਕਰ 'ਚ ਰੱਖਣਾ, ਫਿਰ ਕਾਹਤੋਂ ਬਲੌਕ ਕਰਨੇ ਪੈਸੇ? ਗਹਿਣਾ ਕਾਹਦੇ ਲਈ ਹੈ? ਤਨ ਤੇ ਪਾਉਣ ਨੂੰ। ਡਰਦੇ ਨਹੀਂ ਪਾਉਂਦੇ, ਵੱਖਰੀ ਗੱਲ। ਧਨ ਕਾਹਦੇ ਲਈ ਹੈ? ਗੁਜਰਾਨ। ਗਿਆਨ ਕਾਹਦੇ ਲਈ ਹੈ? ਪੜ੍ਹਨ ਦੇ ਲਈ, ਸੁਣਨ ਦੇ ਲਈ, ਸਿੱਖਣ ਦੇ ਲਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਜਾਂ ਬੀੜ ਇਹ ਕੇਵਲ ਸੋਹਣੇ ਰੁਮਾਲਿਆਂ ਦੇ ਵਿੱਚ ਦੇਖਣ ਦੇ ਲਈ ਨਹੀਂ ਹੈ। ਧਿਆਨ ਦੇਣਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਵਿੱਤਰ ਗਿਆਨ ਤੇ ਪਾਵਨ ਪਵਿੱਤਰ ਸਰੂਪ ਕੇਵਲ ਸੋਹਣੇ ਰੁਮਾਲੇ ਵਿੱਚ ਦੇਖ ਕੇ ਚਲਾ ਗਿਆ ਕੋਈ ਤੇ ਕਹੇ ਵੀ ਮੈਂ ਨਿਹਾਲ ਹੋ ਗਿਆ, ਮੈਂ ਨਿਹਾਲ ਹੋ ਗਿਆ। ਮੈਂ ਕਿਹਾ ਮਹਾਰਾਜ ਦੀ ਕਿਰਪਾ ਨਾਲ ਰਾਸ ਪੂੰਜੀ ਇੱਕ ਇਹ ਪੂੰਜੀ ਹੈ, ਪੂੰਜੀ। ਇਹਨੂੰ ਆਪਾਂ ਖਰਚਣਾ, ਇਹਨੂੰ ਆਪਾਂ ਵਿਚਾਰਨਾ, ਵਿਚਾਰਨਾ ਮਤਲਬ ਪੜ੍ਹਨਾ, ਮਤਲਬ ਸੁਣਨਾ, ਖਰਚ ਕਰਨਾ। ਤੇ ਜੇ ਇਸ ਗੁਰੂ ਗ੍ਰੰਥ ਸਾਹਿਬ ਰੂਪੀ ਕੀਮਤੀ ਵਸਤੂ ਜਾਂ ਪੂੰਜੀ ਨੂੰ ਆਪਾਂ ਵਰਤਿਆ ਨਾ, ਆਪਾਂ ਸੁਣਿਆ ਨਾ, ਆਪਾਂ ਅੰਦਰੋਂ ਖੋਜਿਆ ਨਾ, ਫੇਰ ਉਹ ਐਵੇਂ ਹੀ ਪਈ ਰਹੇਗੀ। ਕਿਉਂਕਿ ਬਾਣੀ ਜਿਹੜੀ ਹੈ ਇਹ ਬੋਲਦੀ ਹੈ, ਬਾਣੀ ਸਾਨੂੰ ਦੱਸਦੀ ਹੈ, ਬਾਣੀ ਸਾਨੂੰ ਜਗਾਉਂਦੀ ਹੈ। ਆਪਾਂ ਸਿਮਰਨ ਕਰਨਾ ਹੈ, ਭਜਨ ਕਰਨਾ, ਬਿਲਕੁਲ ਕਰਨਾ, ਨਿਤਨੇਮ ਵੀ ਕਰਨਾ, ਜਿਸ ਨੇ ਸੁਖਮਨੀ ਸਾਹਿਬ ਕਰਨਾ, ਆਸਾ ਦੀ ਵਾਰ ਕਰਨੀ, ਕਰਨਾ ਚਾਹੀਦਾ ਹੈ। ਪਰ ਜਿਹੜਾ ਗੁਰੂ ਗ੍ਰੰਥ ਸਾਹਿਬ ਵਿੱਚ 1430 ਅੰਗ ਦਾ ਗਿਆਨ ਹੈ, ਜੇ ਕੋਈ ਪ੍ਰਾਪਤ ਕਰ ਸਕਦਾ ਤੇ ਉਹ ਕਰੇ, ਚਾਹੇ ਸਹਿਜ ਪਾਠ ਕਰੇ, ਚਾਹੇ ਕਿਸੇ ਵੀ ਤਰੀਕੇ ਨਾਲ ਕਰੇ, ਇਹ ਬਹੁਤ ਜ਼ਰੂਰੀ ਹੈ, ਇਹ ਕੀਮਤੀ ਖਜ਼ਾਨਾ ਹੈ। ਇਸ ਖਜ਼ਾਨੇ ਨੂੰ, ਖਿਮਾ ਕਰਨਾ, ਆਪਾਂ ਦੁਨੀਆ ਦੇ ਕੋਨੇ-ਕੋਨੇ ਤੱਕ ਹਰ ਸਿੱਖ ਨੇ ਪਹੁੰਚਾਉਣਾ ਸੀ, ਕੇਵਲ ਪ੍ਰਚਾਰਕਾਂ ਨੇ ਨਹੀਂ। ਗੁਰੂ ਨਾਨਕ ਦਾ ਜਿਹੜਾ ਮਿਸ਼ਨ ਹੈ, ਉਹਦੇ ਵਿੱਚ ਬਿਲਕੁਲ ਨਹੀਂ ਲਿਖਿਆ ਗੁਰੂ ਗ੍ਰੰਥ ਸਾਹਿਬ ਮਿਸ਼ਨ ਹੈ। ਇਹਦੇ ਵਿੱਚ ਕਿਧਰੇ ਵੀ ਲਿਖਿਆ ਹੀ ਨਹੀਂ ਵੀ ਪ੍ਰਚਾਰਕ ਨੇ ਪ੍ਰਚਾਰ ਕਰਨਾ ਸੀ। ਮਹਾਰਾਜ ਜੀ ਕਹਿੰਦੇ, ਮੇਰਾ ਹਰ ਸਿੱਖ ਪ੍ਰਚਾਰਕ ਹੈ। ਮੇਰੇ ਹਰ ਸਿੱਖ ਦੇ ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋਆ।
ਆਪਾਂ ਇਸ ਕੀਮਤੀ ਗਿਆਨ ਨੂੰ, ਜਿਹਨੂੰ ਆਪਾਂ ਸਰਬ ਸ਼੍ਰੇਸ਼ਟ, ਦੁਨੀਆ ਦਾ ਸਿਰਮੌਰ ਤੇ ਉੱਤਮ ਗ੍ਰੰਥ ਮੰਨਦੇ ਹਾਂ, ਖਿਮਾ ਕਰ ਦੇਣਾ ਹੁਣ, ਇਸ ਗ੍ਰੰਥ ਦੇ ਗਿਆਨ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਲੈ ਕੇ ਜਾਣਾ ਸੀ। ਅਸੀਂ ਆਪਣੇ ਘਰ ਨਹੀਂ ਲੈ ਕੇ ਗਏ। ਅਸੀਂ ਤੇ ਸਾਹਮਣੇ ਵਾਲੇ ਨੂੰ ਐਦਾਂ ਸੁਣਾਉਣਾ ਸੀ ਨਾ, ਜਿਵੇਂ ਸਾਡੇ ਈਸਾਈ ਵੀਰ ਕਰਦੇ ਨੇ। ਸਲੂਟ ਕਰਦੇ ਆ ਉਹਨਾਂ ਦੀ ਇਸ ਚੀਜ਼ ਨੂੰ। ਉਹਨਾਂ ਨੂੰ ਗਾਲਾਂ ਕੱਢੋ, ਉਹਨਾਂ ਨੂੰ ਕੁਝ ਕਹਿ ਦਿਓ, ਉਹਨਾਂ ਕਿਹਾ ਦੌੜ ਜਾਓ, ਭੱਜ ਜਾਓ, ਇੰਨੀ ਨਿਮਰਤਾ ਦੇ ਵਿੱਚ ਕੁਝ ਨਾ ਕੁਝ ਸੁਣਾਈ ਜਾਂਦੇ ਨੇ, ਕੁਝ ਨਾ ਕੁਝ ਬੁੱਕ ਵੰਡੀ ਜਾਂਦੇ ਨੇ। ਸਿੱਖ ਕੌਮ ਦੇ ਵਿੱਚ ਜਿਹੜੀਆਂ ਕਮੀਆਂ, ਉਹ ਕਿਉਂ ਨਹੀਂ ਆਪਾਂ ਦੱਸਣੀਆਂ ਬਾਈ? ਤਰਾਸਦੀ ਹੈ। ਕਰੋੜਾਂ ਦੇ ਲੰਗਰ ਸੜਕਾਂ ਤੇ ਲੱਗ ਜਾਂਦੇ ਨੇ, ਸਟਾਲ ਬੁੱਕਸ ਦੇ ਕਿੰਨੇ ਕੁ ਲੱਗਦੇ ਨੇ? ਆਹ ਮੋਬਾਈਲਾਂ ਵਿੱਚ ਇੰਨਾ ਵਧੀਆ ਨਹੀਂ ਹੈਗਾ ਸਿਸਟਮ, ਭਾਵੇਂ ਪੜ੍ਹਦੇ ਆਪਾਂ। ਜੋ ਬੁੱਕ ਸੀ, ਜੋ ਕਿਤਾਬ ਸੀ, ਜਿਸ ਕੌਮ ਦੇ ਵਿੱਚ ਕਿਤਾਬਾਂ ਗਈਆਂ, ਉਹ ਕੌਮ ਗਈ। ਸਿੱਧੀਆਂ ਵਿਚਾਰਾਂ ਨੇ, ਸਿੱਧੀਆਂ। ਜਿਹੜੇ ਨਿਆਣਿਆਂ ਨੇ, ਨੌਜਵਾਨਾਂ ਨੇ ਕਿਤਾਬਾਂ ਪੜ੍ਹਨੀਆਂ ਛੱਡ ਦਿੱਤੀਆਂ, ਉਹ ਕੌਮ ਦਾ ਭਵਿੱਖ ਧੁੰਦਲਾ ਹੋ ਜਾਏਗਾ। ਬਹੁਤ ਜ਼ਰੂਰੀ ਹੈ ਇਤਿਹਾਸ, ਬਹੁਤ ਜ਼ਰੂਰੀ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਗਿਆਨ। ਮੈਂ ਵਿਚਾਰ ਕਰ ਰਿਹਾ ਸੀ, ਆਰੰਭ ਕੀਤਾ ਵੀ ਇਹ ਬੜਾ ਕੀਮਤੀ ਸੀ, ਅਸੀਂ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾਉਣਾ ਸੀ। ਜਿਹਨੂੰ ਜੋ ਆਂਦਾ ਉਹ ਦੱਸ ਸਕਦਾ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਕੋਈ ਸਵਾਲ ਕਰੇਗਾ ਵੀ ਭਾਈ ਸਾਹਿਬ, ਤੁਸੀਂ ਤੇ ਪੜ੍ਹਿਆ, ਤੁਸੀਂ ਤੇ ਬੋਲਦੇ ਹੋ, ਅਸੀਂ ਤੇ ਅਨਪੜ੍ਹ ਜ਼ਿਮੀਂਦਾਰ ਬੰਦੇ, ਅਸੀਂ ਪ੍ਰਚਾਰਕ ਕਿਵੇਂ? ਤੁਹਾਡਾ ਸਵਾਲ ਹੈ ਤੇ ਮੇਰਾ ਉੱਤਰ ਹੈ। ਬਾਬੇ ਨਾਨਕ ਦੀ ਕਮਾਈ ਸਿੱਖ ਵਿੱਚੋਂ ਦਿਸਦੀ ਹੈ। ਜਦੋਂ ਇੱਕ ਜ਼ਿਮੀਂਦਾਰ ਅਨਪੜ੍ਹ ਬੰਦਾ ਜਿਹੜਾ ਸਾਡੇ ਵਾਂਗੂ ਪ੍ਰਚਾਰ ਨਹੀਂ ਕਰ ਸਕਦਾ, ਜਦੋਂ ਉਹ ਬਾਲਟੀ ਫੜ ਕੇ ਦਾਲ ਦੀ, ਜਦੋਂ ਉਹ ਫੁਲਕਾ ਫੜ ਕੇ ਟੋਕਰੀ ਦੇ ਵਿੱਚ, ਜਦੋਂ ਉਹ ਜੂਠੇ ਭਾਂਡੇ ਫੜ ਕੇ ਸੜਕਾਂ ਤੇ ਕਿਧਰੇ ਵੀ ਜਾ ਕੇ ਜਾਂ ਕਿਸੇ ਵੀ ਗੁਰੂ ਘਰ ਜਾ ਕੇ ਸੇਵਾ ਕਰਦਾ, ਉਹ ਇੱਕ ਪ੍ਰਚਾਰ ਕਰ ਰਿਹਾ। ਸਾਹਮਣੇ ਵਾਲਾ ਕੋਈ ਵੀ ਦੇਖਦਾ ਵੀ ਇਹ ਚੀਜ਼ ਇਹ ਕੀ ਕਰ ਰਿਹਾ। ਸੇਵਾ ਦਾ ਕਨਸੈਪਟ ਜਿਹੜਾ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸਿੱਖ ਵਿੱਚ ਆਇਆ। ਜਦੋਂ ਕਿਸੇ ਨੇ ਦੇਖਿਆ ਵੀ ਇਹ ਬੜਾ ਚੰਗਾ ਕੰਮ ਕਰ ਰਿਹਾ, ਇੱਕ ਪ੍ਰਚਾਰ ਬੋਲ ਕੇ ਹੁੰਦਾ, ਇੱਕ ਵੈਸੇ ਹੀ ਚੁੱਪਚਾਪ ਵੀ ਹੁੰਦਾ। ਤੁਸੀਂ ਕਿਰਿਆ ਕਰੋ, ਵਧੀਆ ਕਰਮ ਕਰੋ, ਸੇਵਾ ਕਰੋ। ਕੋਈ ਸਿਮਰਨ ਤੇ ਬੈਠਾ ਹੋਵੇ, ਕੋਈ ਸੇਵਾ ਹੱਥੀਂ ਕਰਦਾ ਹੋਵੇ, ਉਹਦੇ ਤੋਂ ਹੀ ਇੱਕ ਪ੍ਰਚਾਰ ਦਾ ਮੈਸੇਜ ਚਲਾ ਜਾਂਦਾ। ਕੋਈ ਬਾਹਰੋਂ ਬੰਦਾ ਕਿਸੇ ਵੀ ਦੂਜੀ ਕਮਿਊਨਿਟੀ ਦਾ ਆ ਕੇ ਜਦੋਂ ਸਾਡੇ ਸਿੱਖ ਭਾਈ ਨੂੰ ਇੱਦਾਂ ਸੇਵਾ ਕਰਦਾ, ਨਿਮਰਤਾ ਦੇ ਵਿੱਚ ਹੱਥ ਜੋੜਦਾ ਦੇਖਦਾ, ਤੇ ਉਹ ਇੱਕ ਪ੍ਰਚਾਰ ਹੀ ਹੋ ਜਾਂਦਾ ਹੈ। ਇਹ ਗੁਰੂ ਨਾਨਕ ਮਹਾਰਾਜ ਜੀ ਦੀ ਜਿਹੜੀ ਕਮਾਈ ਹੈ, ਨਿਮਰਤਾ, ਕਿਰਤ ਕਰਨੀ, ਠੀਕ ਹੈ ਜੀ, ਵੰਡ ਕੇ ਛਕਣਾ ਔਰ ਮਿਹਨਤ ਕਰਨੀ, ਨਾਮ ਜਪਣਾ, ਇਹ ਇੱਕ ਪ੍ਰਚਾਰ ਹੀ ਤੇ ਹੈ।
ਜਿਹੜਾ ਮਾਂ ਬਾਪ ਘਰ ਬੈਠ ਕੇ ਸਵੇਰੇ ਭਜਨ ਤੇ ਬਹਿੰਦਾ ਹੈ ਤੇ ਉਹਦੇ ਨਿਆਣੇ ਜਦੋਂ ਉਹਨੂੰ ਦੇਖਦੇ ਨੇ ਤੇ ਉਹ ਪ੍ਰਚਾਰ ਹੀ ਹੈ। ਕਹਿਣ ਦੀ ਵੀ ਜ਼ਰੂਰਤ ਨਹੀਂ, ਉਹਨਾਂ ਦੇ ਵਿੱਚ ਵੀ ਇਹ ਕੁਦਰਤੀ ਆ ਜਾਂਦਾ, ਮੇਰਾ ਬਾਪੂ ਬਹਿੰਦਾ, ਮੇਰੀ ਮੰਮੀ ਬਹਿੰਦੀ, ਮੇਰਾ ਪਾਪਾ ਬਹਿੰਦਾ, ਪਾਠ ਕਰਦੇ ਨੇ, ਅਸੀਂ ਵੀ ਥੋੜ੍ਹਾ ਬਹੁਤਾ ਕਰ ਲਈਏ। ਮੈਂ ਤੇ ਤੁਸੀਂ ਆਪਾਂ ਇੱਦਾਂ ਹੀ ਸਿੱਖਿਆ ਨਾ, ਸਾਡੇ ਘਰ ਨਹੀਂ ਕਰਦੇ ਸੀ? ਕਰਦੇ ਸੀ। ਵੱਡਾ ਭਾਈ ਕਰਦਾ ਹੋਏਗਾ, ਛੋਟਾ ਕਰਦਾ ਹੋਏਗਾ, ਚਾਚੀ ਕਰਦੀ ਹੋਏਗੀ, ਤਾਈ ਕਰਦੀ ਹੋਏਗੀ, ਮਾਂ ਕਰਦੀ ਹੋਏਗੀ, ਬਾਪੂ ਕਰਦਾ ਹੋਏਗਾ, ਗੁਰਦੁਆਰੇ ਜਾਂਦੇ ਹੋਣਗੇ। ਇਹ ਸਾਰੇ ਇੱਦਾਂ ਹੀ ਲਗਨ ਲੱਗੀ ਹੈ। ਮੈਂ ਤੁਸੀਂ ਭਾਵੇਂ ਮੰਨੋ ਨਾ ਮੰਨੋ, ਇੱਕ ਪ੍ਰਚਾਰ ਹੈ। ਬੇਨਤੀ ਹੈ ਵੀ ਖਜ਼ਾਨਾ ਬੜਾ ਕੀਮਤੀ ਸੀ, ਦੁਨੀਆ ਦੇ ਕੋਨੇ-ਕੋਨੇ ਤੱਕ ਅਸੀਂ ਲੈ ਕੇ ਜਾਣਾ ਸੀ। ਅੱਜ ਤੇ ਸੋਸ਼ਲ ਮੀਡੀਆ ਦਾ ਯੁੱਗ ਹੈ, ਅੱਜ ਤੇ ਪਿੰਡ ਤੋਂ ਕੀ ਸਾਰੇ ਸੰਸਾਰ ਵਿੱਚ ਧੂਮਾਂ ਪਾ ਸਕਦਾ ਗੁਰੂ ਨਾਨਕ ਦਾ ਗਿਆਨ। ਪਰ ਇਹਨੂੰ ਪੋਜ਼ਿਟਿਵ ਤਰੀਕੇ ਦੇ ਨਾਲ ਲੈ ਜਾਈਏ। ਆਹ ਸਾਡੇ ਨਿਆਣੇ ਅੱਜ ਕੱਲ੍ਹ ਮੋਬਾਈਲਾਂ ਤੇ ਰੀਲਾਂ ਤੇ ਗੰਦੀਆਂ ਮੰਦੀਆਂ ਪਾ ਦਿੰਦੇ ਨੇ। ਕੋਈ ਮੈਸੇਜ ਪਾ ਦਿਆ ਕਰੋ ਨੌਜਵਾਨੋ, ਕੋਈ ਮੈਸੇਜ ਪਾ ਦਿਆ ਕਰੋ ਗੁਰੂ ਨਾਨਕ ਦੇ ਸ਼ਬਦ ਦਾ ਵੀ ਮੇਰੇ ਬਾਬੇ ਦੀ ਬਾਣੀ ਆਹ ਕਹਿੰਦੀ ਹੈ, ਮੇਰੇ ਗੁਰੂ ਨਾਨਕ ਮਹਾਰਾਜ ਜੀ ਨੇ ਲੰਗਰ ਪ੍ਰਥਾ ਜਿਹੜੀ ਚਲਾਈ ਹੈ, ਆਹ ਕਹਿੰਦੀ ਹੈ, ਮੇਰੇ ਗੁਰੂ ਨਾਨਕ ਮਹਾਰਾਜ ਜੀ ਨੇ ਕਿਰਤ ਕੀਤੀ ਹੈ, ਕਿਰਤ ਇਹ ਸੰਦੇਸ਼ਾ ਦਿੰਦੀ ਹੈ। ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਸੋਸ਼ਲ ਮੀਡੀਏ ਤੇ ਜੇ ਦੂਜੀਆਂ ਚੀਜ਼ਾਂ ਚੱਲਦੀਆਂ ਨੇ, ਇਹ ਵੀ ਚੱਲ ਸਕਦੀਆਂ ਨੇ। ਇਹ ਪ੍ਰਚਾਰ ਦਾ ਮਾਧਿਅਮ ਹੈ। ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋਆ। ਸੋ ਵਿਚਾਰ ਚੱਲੀ ਸੀ ਸਤਸੰਗ ਜੀ, ਬਹੁਤ ਕੀਮਤੀ ਹੈ ਇਹ ਖਜ਼ਾਨਾ। ਆਪਾਂ ਨੂੰ ਜਿਹੜਾ ਫੀਲਡ ਮਿਲਿਆ ਨਾ, ਆਪਾਂ ਨੂੰ ਬੜਾ ਹੀ ਡਰ ਲੱਗਦਾ ਹੈ ਵੀ ਕਈ ਵਾਰ ਮਹਾਰਾਜ ਜੀ ਤੁਹਾਡਾ ਕਿੰਨਾ ਇਤਿਹਾਸ ਹੈ, ਅਸੀਂ ਸੁਣਾ ਹੀ ਨਹੀਂ ਪਾਏ, ਕਦੀ ਸ਼ੁਰੂ ਹੀ ਨਹੀਂ ਕੀਤਾ। ਇੰਨਾ ਇਤਿਹਾਸ ਹੈ ਨਾ ਵੀ ਤੁਹਾਨੂੰ ਦੱਸ ਨਹੀਂ ਸਕਦੇ। ਕੁਝ ਪੜ੍ਹਿਆ, ਕੁਝ ਸੁਣਾਇਆ, ਕੁਝ ਬਾਕੀ ਦਾ ਪੜ੍ਹਨ ਵਾਲਾ ਰਹਿੰਦਾ। ਤੇ ਜੇ ਇਸ ਸੰਸਾਰ ਤੋਂ ਚਲੇ ਗਏ ਤੇ ਉਹ ਫਿਰ ਮਨ ਵਿੱਚ ਰਹਿ ਜਾਣਾ। ਗੁਰੂ ਸਾਹਿਬ ਕਿਰਪਾ ਕਰੋ, ਸੋ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜੇ ਸਾਨੂੰ ਇਹ ਸੇਵਾ ਦਿੱਤੀ ਹੈ ਤੇ ਇਹ ਇਤਿਹਾਸ ਜਿਹੜਾ ਹੈ, ਇਹ ਦੁਨੀਆ ਤੱਕ ਪਹੁੰਚੇ। ਬਹੁਤ ਪਿਆਰਾ, ਬੜਾ ਮਾਣ ਮਤਾ ਇਤਿਹਾਸ ਹੈ, ਬੜਾ ਸੁਨਹਿਰੀ ਇਤਿਹਾਸ ਹੈ। ਬੰਦਾ ਜਿਹੜਾ ਹੈ ਨਾ, ਨਾਸਤਿਕ ਜਿਹੜਾ ਬੰਦਾ ਨੱਕ ਰਗੜਨ ਲੱਗ ਪੈਂਦਾ, ਇੱਦਾਂ ਦਾ ਇਤਿਹਾਸ ਹੈ, ਉੱਠਦਾ ਹੀ ਨਹੀਂ, ਭੁੱਬਾਂ ਮਾਰ ਕੇ ਰੋਏਗਾ ਜੇ ਕਿਤੇ ਸਹੀ ਇਤਿਹਾਸ ਸੁਣ ਲਈਏ, ਕਿਤੇ ਸਾਨੂੰ ਸਮਾਂ ਮਿਲ ਜਾਏ। ਆਪਾਂ ਤੇ ਘੜੀ ਵੱਲ ਹੀ ਦੇਖੀ ਰਹਿੰਦੇ ਹਾਂ ਵੀ ਕਿਤੇ ਟੱਪ ਨਾ ਜਾਏ 6:15 ਤੋਂ, ਖਿਮਾ ਕਰਨਾ। ਤੇ ਉਹ ਤੇ ਕਿੰਨਾ ਕੁ ਇਤਿਹਾਸ ਕੀ ਕਰਾਂਗੇ, ਸਮਝ ਨਹੀਂ ਲੱਗਦੀ। ਆਪਣੇ ਆਪ ਪੜ੍ਹਨ ਨੂੰ ਟਾਈਮ ਨਹੀਂ ਲੱਗਦਾ, ਕਿਤਾਬਾਂ ਹੈ ਨਹੀਂ। ਆ ਲਾਇਬ੍ਰੇਰੀ ਮੈਂ ਦੇਖੀ ਇੱਕ ਦਿਨ, ਕਦੀ ਕਿਸੇ ਨੇ ਮੰਗੀ ਨਹੀਂ, ਮਾਫ਼ ਕਰ ਦੇਣਾ, ਗੁਸਤਾਖੀ ਮਾਫ਼, ਗੁੱਸਾ ਨਾ ਕਰਿਓ। ਸੱਚ ਇਜ਼ ਸੱਚ, ਠੀਕ ਹੈ, truth is bitter. ਇਹ ਕਿਤਾਬਾਂ ਪੜ੍ਹਨ ਦੇ ਲਈ ਸੀ। ਮੇਰੇ ਕੋਲ ਪਰਸਨਲ ਵੀ ਬਹੁਤ ਪਈਆਂ ਨੇ, ਮੰਗੋ ਕੋਈ, ਮੰਗਦੇ ਕਿਉਂ ਨਹੀਂ ਭਾਈ? ਪੰਜਾਬੀ ਨਹੀਂ ਆਉਂਦੀ? ਜੇ ਮੋਬਾਈਲ ਦੇਖ ਸਕਦੇ ਹੋ, ਟੀਵੀ ਦੇਖ ਸਕਦੇ ਹੋ, ਹੋਰ ਕੁਝ ਕਰ ਸਕਦੇ ਹੋ, ਕਿਤਾਬ ਕਿਉਂ ਨਹੀਂ ਪੜ੍ਹੀ ਜਾਂਦੀ?
ਇਹ ਸਵਾਲ ਹੈ, ਜਿਸ ਦੇ ਘਰ ਵਿੱਚ ਕਿਤਾਬਾਂ ਹੋਣਗੀਆਂ, ਉਸ ਘਰ ਦਾ ਫਿਊਚਰ ਹੀ ਕੁਛ ਹੋਰ ਹੋਵੇਗਾ। ਠੀਕ ਹੈ ਜੀ। ਡਾਈਨਿੰਗ ਟੇਬਲ ਤੇ, ਜਿੱਥੇ ਅਸੀਂ ਡਰਾਇੰਗ ਰੂਮ ਦੇ ਵਿੱਚ ਸਾਡੇ ਮੋਹਰੇ ਗੁਰਮਤਿ ਪ੍ਰਕਾਸ਼ ਜਾਂ ਕੋਈ ਹੋਰ ਚੀਜ਼ ਪਈ ਹੋਣੀ ਚਾਹੀਦੀ ਹੈ, ਬੰਦਾ ਉੱਦਾਂ ਹੀ ਨਿਗਾਹ ਪੈ ਜਾਂਦੀ, ਪੜ੍ਹ ਹੀ ਲੈਂਦਾ ਕੋਈ ਚਾਰ ਅੱਖਰ। ਠੀਕ ਹੈ ਜੀ, ਇਹ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਸੋ ਰਹੋ ਵਿਚਾਰ, ਆਓ ਇਹ 15ਵਾਂ ਛੱਕਾ ਆਰੰਭ ਕਰਦੇ ਹਾਂ। ਤੂੰ ਹਰ ਤੇਰਾ ਸਭ ਕੋ, ਸਭ ਤੁਧ ਉਪਾਏ RAM ਰਾਜੇ। ਸਾਰਿਆਂ ਜੀਵਾਂ ਦਾ ਮਾਲਕ, ਸਭ ਨੂੰ ਪੈਦਾ ਕਰਨ ਵਾਲਾ, ਸਾਰਾ ਕੁਝ ਮਹਾਰਾਜ ਜੀ ਤੂੰ ਹੀ ਕੀਤਾ ਹੈ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਦੋਈ ਕੁਦਰਤ ਸਾਜੀਐ, ਕਰ ਆਸਣ ਡਿਠੋ ਚਾਉ। ਉਹ ਮਾਲਕ ਆਪ ਬਣਾ ਕੇ ਨਾ ਸਾਰਾ ਕੁਛ, ਖਿਲੌਣੇ ਜਾਂ ਕਹਿ ਦਈਏ ਕੋਈ ਵੀ ਐਦਾਂ ਦਾ ਕਾਰੀਗਰ ਆਪ ਚੀਜ਼ ਬਣਾ ਕੇ ਫਿਰ ਆਪ ਉਹਦੇ ਨਾਲ ਖੇਲਦਾ ਹੈ, ਉਹਨੂੰ ਵਰਤਦਾ ਹੈ, ਉਹਨੂੰ ਯੂਜ਼ ਕਰਦਾ ਹੈ। ਠੀਕ ਹੈ ਜੀ, ਕੋਈ ਜਹਾਜ਼ ਬਣਾ ਦਿੰਦਾ ਹੈ, ਕੋਈ ਟ੍ਰੇਨ ਬਣਾ ਦਿੰਦਾ ਹੈ, ਕੋਈ ਗੱਡੀ ਬਣਾ ਦਿੰਦਾ ਹੈ, ਕੋਈ ਮੋਟਰ ਬਣਾ ਦਿੰਦਾ ਹੈ, ਕੋਈ ਘਰ ਬਣਾ ਦਿੰਦਾ ਹੈ, ਕੋਈ ਕੁਝ ਬਣਾ ਦਿੰਦਾ ਹੈ। ਉਹ ਬਣਾ ਕੇ ਫਿਰ ਉਹਦੇ ਵਿੱਚ ਸਫ਼ਰ ਕਰਦਾ ਹੈ, ਉਹਨੂੰ ਇਸਤੇਮਾਲ ਕਰਦਾ ਹੈ, ਯੂਜ਼ ਕਰਦਾ ਹੈ। ਇੱਦਾਂ ਹੀ ਪਰਮਾਤਮਾ ਨੇ ਸਾਰਿਆਂ ਨੂੰ ਬਣਾ ਕੇ ਬੈਠਾ ਵੇਖੇ ਵਖ ਅਕੇਲਾ। ਉਹ ਸਾਰੀ ਸ੍ਰਿਸ਼ਟੀ ਨੂੰ ਦੇਖ ਰਿਹਾ ਵੀ ਇਹ ਕੀ ਕਰਦੇ ਨੇ। ਕਾਠ ਕੀ ਪੁਤਰੀ ਕਹਾ ਕਰੇ ਬਾਪੁਰੀ, ਖਿਲਾਵਨਹਾਰੋ ਜਾਣੈ। ਜੈਸਾ ਭੇਖ ਕਰਾਵੇ ਬਾਜੀਗਰ, ਉਹ ਤੈਸੋ ਹੀ ਸਾਜਿ ਆਨੈ। ਆਪਣਾ ਖੇਲ ਆਪ ਕਰ ਦੇਖੈ, ਖੇਲ ਸੰਕੋਚੇ ਤੋ ਨਾਨਕ ਏਕੈ। ਤੂੰ ਹਰ ਤੇਰਾ ਸਭ ਕੋ, ਸਭ ਤੁਧ ਉਪਾਏ RAM ਰਾਜੇ। ਸਾਰਾ ਕੁਝ ਉਹਨੇ ਹੀ ਪੈਦਾ ਕੀਤਾ ਤੇ ਮੋਹਰਾਂ ਮੈਂ ਆਪਣੀ ਲਾ ਲਈ, ਦੂਜੇ ਨੇ ਆਪਣੀ ਲਾ ਲਈ, ਤੀਜੇ ਨੇ ਆਪਣੀ ਲਾ ਲਈ, ਕਾਪੀਰਾਈਟ ਆ ਗਏ, ਇਹ ਮੇਰੀ ਹੈ, ਮੇਰੀ, ਤੂੰ ਕਿੱਦਾਂ ਚੁਰਾ ਸਕਦਾ ਹੈ? ਠੀਕ ਹੈ ਜੀ। ਬੁੱਧ ਰੱਬ ਨੇ ਦਿੱਤੀ, ਸੋਚ ਰੱਬ ਨੇ ਦਿੱਤੀ, ਰਾਈਟਿੰਗ ਰੱਬ ਨੇ ਦਿੱਤੀ, ਸਿੱਖਿਆ ਰੱਬ ਨੇ ਦਿੱਤੀ, ਗਿਆਨ ਰੱਬ ਨੇ ਦਿੱਤਾ। ਜਦੋਂ ਪਬਲਿਸ਼ਡ ਕਰਦਾ ਹੈ, ਪਬਲਿਸ਼ ਕਰਦਾ ਕਿਤਾਬ ਨੂੰ, ਉੱਥੇ ਪ੍ਰਕਾਸ਼ਕ, ਉੱਥੇ ਰਾਈਟਰ, ਚਲੋ ਉਹ ਤੇ ਮਿਹਨਤ ਕੀਤੀ ਹੈ, ਪਰ ਉਹ ਬੰਦਾ ਇਸ ਤਰ੍ਹਾਂ ਨਾ ਸਮਝੇ ਵੀ ਮੈਂ ਜੀ, ਮੈਂ ਕੀਤਾ, ਮੈਂ ਵਿਦਵਾਨ, ਮੈਂ ਲਿਖਿਆ, ਮੇਰਾ ਪੜ੍ਹੋ, ਮੇਰਾ ਸੁਣੋ। ਨਹੀਂ, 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 ਇਹ ਵੀ ਦਾਤਰੀ ਦਾਤਾਰੇ ਮਾਲਕ। ਜਿਹੜਾ ਮੈਂ ਤੁਹਾਡੇ ਨਾਲ ਬੋਲ ਰਿਹਾ, ਮੈਂ ਐਵੇਂ ਹੀ ਜੀ ਫੂੰ ਫੂੰ ਕਰਦਾ ਫਿਰਾਂ, ਮੈਂ ਤੇ ਜੀ ਬਹੁਤ ਵਧੀਆ ਬੋਲਿਆ ਜੀ, ਚੰਗਾ ਬੋਲਿਆ, ਇੱਦਾਂ ਹੀ ਪੁੱਛਦਾ ਫਿਰਾਂ, ਦੇਖਿਆ ਕਿੱਦਾਂ ਬੋਲਿਆ, ਦੇਖਿਆ ਸੀ ਮੇਰੀ ਸਪੀਚ ਕਿੱਦਾਂ ਦੀ? ਉਹ ਤੇਰੀ ਸਪੀਚ ਕੀ ਕਰੇਗੀ? ਜੇ ਉਹਨੇ ਕੋਈ ਬਟਨ ਦੱਬ ਦਿੱਤਾ ਤੇਰੇ ਸਰੀਰ ਦਾ, ਇੱਥੇ ਸਪੀਚਾਂ ਸਪੂਚਾਂ ਸਭ ਜਾਂਦੀਆਂ ਨੇ। ਬੇਸ਼ੁਮਾਰ ਅਥਾਹ ਅਗਣਤ ਅਤੋਲੇ।
ਕਈ ਵਾਰ ਗਲਾ ਹੀ ਨਹੀਂ ਚੱਲਦਾ, ਕਈ ਵਾਰ ਸਿਹਤ ਨਹੀਂ ਯਾਦ ਵੀ ਚੱਕਰ ਆਈ ਜਾਂਦੇ ਨੇ, ਚੰਗੇ ਭਲਿਆਂ ਨੂੰ ਉੱਠ ਹੀ ਨਹੀਂ ਹੁੰਦਾ ਸਵੇਰੇ ਸਵੇਰੇ। ਠੀਕ ਹੈ ਜੀ, ਤੂੰ ਕਾਹਦਾ ਦਾਅਵਾ ਕਰੇਗਾ, ਮੈਂ ਬੋਲਾਂਗਾ, ਮੈਂ ਸੁਣ ਲਾਂਗਾ, ਮੈਂ ਗੁਰਦੁਆਰੇ ਚਲਾ ਜਾਵਾਂਗਾ, ਤੂੰ ਜਾਂਦਾ ਨਹੀਂ। ਇੱਦਾਂ ਦੀਆਂ ਕੋਈ ਚੀਜ਼ਾਂ ਨਹੀਂ। ਇਹ ਸਾਰਾ ਕੁਝ ਇਹ ਤੋਂ ਰਚਨ ਰਚਿਆ ਕਰਤਾਰ, ਇਹਦੇ ਕਰਤਾਰ ਨੇ ਸਾਰਾ ਕੁਝ ਕੀਤਾ ਹੈ। ਤੂੰ ਹਰ ਤੇਰਾ ਸਭ ਕੋ ਸਭ ਤੁਧ ਉਪਾਏ।
ਰਾਮ ਰਾਜੇ ਮਹਾਰਾਜ ਜੀ, ਇਹ ਤੇਰਾ ਖੇਲ ਹੈ, ਤੂੰ ਸਾਨੂੰ ਕਢਾਉਣਿਆਂ ਨੂੰ, ਨਚਾ ਰਿਹਾ। ਭਗਤ ਰਵਿਦਾਸ ਜੀ ਦੀ ਵੀ ਪੰਕਤੀ ਪੜ੍ਹ ਲੈਂਦੇ ਹਾਂ ਇੱਕ।
ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੁਣੇ ਬੋਲਿਓ ਦੌਰਿਓ ਫਿਰਤ ਹੈ। ਜਬ ਕਛ ਪਾਵੇ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਜਦੋਂ ਆਉਂਦਾ ਤੇ ਪਾਰਟੀ ਸ਼ਾਰਟੀ ਹੁੰਦੀ ਹੈ, ਲੱਡੂਆਂ ਦੇ ਡੱਬੇ ਹੁੰਦੇ ਨੇ।
ਜਦੋਂ ਆਉਂਦੀ
ਫਿਰ ਖੁਸ਼ੀਆਂ ਤੇ ਢੋਲੀ ਆਉਂਦਾ, ਢੋਲ ਵਜਾਉਂਦਾ, ਬੈਂਡ ਬਾਜੇ ਵਾਲੇ ਆਉਂਦੇ ਨੇ, ਬੈਂਡ ਬਾਜਾ ਨੱਚਦਾ। ਜਬ ਕਛ ਪਾਵੈ,
ਕਹਿੰਦਾ, ਦੇਖਿਆ ਨਾ ਮੈਂ ਮਿਹਨਤ ਕੀਤੀ, ਉਹ ਨਹੀਂ, ਤੇਰੇ ਤੇ ਮਿਹਰ ਹੈ। ਦੇਖਿਆ ਮੈਂ ਕਿੰਨੀ ਮਿਹਨਤ ਕਰੀ, ਇੱਥੇ ਪਹੁੰਚਾ ਦਿੱਤਾ। ਉਹ ਨਹੀਂ ਨਹੀਂ, ਭੁਲੇਖਾ ਤੈਨੂੰ। ਮਿਹਨਤ ਤੇਰੀ ਹੈ, ਜੇ ਬਰਕਤ ਨਾ ਦਿੰਦਾ, ਮੈਂ ਹਮੇਸ਼ਾ ਕਹਿੰਦਾ ਹੁੰਦਾ, ਜੇ ਬਖਸ਼ਿਸ਼ ਨਾ ਦਿੰਦਾ, ਤੂੰ ਕਿਧਰੇ ਨਹੀਂ ਪਹੁੰਚ ਸਕਦਾ ਸੀ। ਇੱਕ ਬੰਦਾ ਸਾਲ ਦਾ ਕਮਾਉਂਦਾ 50 ਲੱਖ, ਇੱਕ ਕਮਾਉਂਦਾ 5 ਲੱਖ। 50 ਲੱਖ ਵਾਲਾ 70 ਲੱਖ ਖਰਚ ਕਰ ਦਿੰਦਾ, 5 ਲੱਖ ਵਾਲਾ 2 ਲੱਖ ਬਚਾ ਲੈਂਦਾ। ਸਿਆਣਾ ਕਿਹੜਾ? ਬਰਕਤ ਕਿਹਦੇ ਕੋਲ ਜੀ? ਠੀਕ ਹੈ ਜੀ। ਦੀਵਾਲੀਏ ਲੋਕ ਪੜ੍ਹੇ ਨੇ ਆਪਾਂ, ਦੀਵਾਲੀਏ, ਕਰੋੜਾਂ ਦੇ ਬਿਜ਼ਨਸ, ਉਹ ਦੀਵਾਲੀਏ, ਉਹ ਕਰਜ਼ਾਈ ਕਹਿੰਦੇ, ਕਰਜ਼ਾ ਹੀ ਬੜਾ ਉਹਨਾਂ ਦੇ, ਉਹ ਤੇ ਕਰੋੜਾਂਪਤੀ ਸੀ। ਇੱਕ ਥੋੜ੍ਹਾ ਕਮਾਉਣ ਵਾਲਾ ਵੀ ਆਪਣਾ ਕੋਈ 50,000 ਦੇ ਵਿੱਚੋਂ ਵੀ 20,000 ਖਰਚ ਕਰਕੇ, 30,000 ਖਰਚ ਕਰਕੇ, 10-20 ਬਚਾਉਂਦਾ ਤੇ ਉਹ ਸਾਲ ਦਾ ਕਿੰਨਾ ਬਣ ਗਿਆ ਉਹਦਾ? ਉਹ ਬਚਾਉਂਦਾ, ਉਹ ਹੈ ਬਿਜ਼ਨਸ ਮਾਈਂਡਡ ਬੰਦਾ। ਤੇ ਜਿਹੜਾ ਸੋਚਦਾ ਹੀ ਨਹੀਂ, ਇਹ ਸਾਰਾ ਕੁਝ ਵੈਸੇ ਉਹਦੀ ਬਰਕਤ ਬਖਸ਼ਿਸ਼ ਹੈ, ਉਹਦਾ ਖੇਲ ਹੈ। ਇੱਥੇ ਇਹ ਵੀ ਨਹੀਂ ਕਹਿ ਸਕਦਾ ਵੀ ਮੈਂ ਸਿਆਣਪ ਨਾਲ ਹੀ ਕਰਦਾ, ਮੈਂ ਸਿਆਣਪ ਨਾਲ ਬਚਾਉਣਾ, ਮੈਂ ਸਿਆਣਪ ਨਾਲ ਸੇਵ ਕਰਦਾ। ਨਹੀਂ, ਉਹ ਮਿੰਟਾਂ ਦੇ ਵਿੱਚ ਹੀ ਲਾ ਦਿੰਦਾ। ਆਪਾਂ ਥੋੜ੍ਹਾ ਥੋੜ੍ਹਾ ਕਰਦੇ ਰਹਿੰਦੇ ਹਾਂ ਵੀ ਇੱਦਾਂ ਥੋੜ੍ਹਾ ਬਚਾ ਲਈਏ, ਇੱਧਰ ਬਚਾ ਲਈਏ, ਤੇ ਉਹ ਫਿਰ ਜੋ ਦੂਜੇ ਪਾਸੇ ਲੱਗਦਾ ਤੇ ਉਹ ਹਜ਼ਾਰਾਂ ਦਾ ਬਿੱਲ ਬਣ ਜਾਂਦਾ। ਇਹ ਮਾਲਕ ਦੀ ਕਲਾ ਖੇਲ ਹੈ, ਉਹਦੇ ਅੱਗੇ ਅਰਦਾਸ ਹੀ ਕਰੀ ਜਾਣੀ, ਮਹਾਰਾਜ ਜੀ ਬਖਸ਼ ਲਈਂ ਬਸ, ਮਹਾਰਾਜ ਜੀ ਬਖਸ਼ ਲਈਂ ਬਸ, ਜੋ ਦਿੱਤਾ ਇਹਨੂੰ ਚੰਗੇ ਪਾਸੇ ਲਾਵੀਂ, ਸੁੱਖ ਹੰਢਾਉਣਾ ਹੋਵੇ, ਬਰਕਤਾਂ ਪਾਵੀਂ। ਇਹੀ ਅਰਦਾਸ ਰੋਜ਼ ਕਰਦੇ ਹਾਂ। ਇਸ ਕਰਕੇ ਤੂੰ ਹਰ ਤੇਰਾ ਸਭ ਕੋ ਸਭ ਤੁਧ ਉਪਾਏ। ਰਾਮ ਰਾਜੇ, ਸਾਰਾ ਕੁਝ ਮਾਲਕ ਦਾ ਦਿੱਤਾ ਮਹਾਰਾਜ ਜੀ, ਤੇਰਾ ਹੀ ਦਿੱਤਾ ਸਾਹ ਲੈ ਰਹੇ ਹਾਂ, ਤੇਰਾ ਹੀ ਦਿੱਤਾ ਤੁਰ ਰਹੇ ਹਾਂ ਇੱਕ ਇੱਕ ਕਦਮ। ਤੇ ਮਹਾਰਾਜ ਜੀ ਤੇਰਾ ਸ਼ੁਕਰਾਨਾ ਕਰਦੇ ਰਹੀਏ, ਬਸ ਇਹ ਸਾਨੂੰ ਸੁਮੱਤ ਦੇਈਂ। ਕਿਛ ਹਾਥ ਕਿਸੇ ਦੇ, ਜੋ ਅਸੀਂ ਪੜ੍ਹਿਆ ਅਗਲੀ ਪੰਕਤੀ 'ਚ ਕਲੀਅਰ ਆ ਗਿਆ। ਕਿਛ ਹਾਥ ਕਿਸੇ ਦੇ ਦੈ ਕਿਛ ਨਾਹੀ, ਸਭ ਚੱਲੇ ਚਲਾਏ।
ਮਹਾਰਾਜ ਜੀ ਕਹਿੰਦੇ, ਇਨ੍ਹਾਂ ਜੰਤਾਂ ਕੈ ਵਸ ਕਿਛ ਨਾਹੀ, ਤੁਧ ਵੇਖੀ ਜਗਤ ਉਪਾਇਆ। ਇਕਨਾ ਨੂੰ ਤੂੰ ਮੇਲ ਲਏ, ਇਕ ਆਪੋ ਤੁਧ ਖੁਆਇਆ। ਗੁਰ ਕਿਰਪਾ ਤੇ ਜਾਣਿਆ ਜਿੱਥੇ ਤੁਧ ਆਪ ਬੁਝਾਇਆ। ਸਹਿਜੇ ਹੀ ਸੱਚ
ਸਮਾਇਆ। ਕਿਛ ਹਾਥ ਕਿਸੈ ਦੈ ਕਿਛ ਨਾਹੀ, ਸਭ ਚੱਲੇ ਚਲਾਏ। ਮੇਰੇ ਹੱਥ ਵਿੱਚ ਮੇਰੀ ਜਿੰਦ ਨਹੀਂ, ਮੇਰੇ ਹੱਥ ਵਿੱਚ ਮੇਰੇ ਸਵਾਸ ਨਹੀਂ, ਮੇਰੇ ਹੱਥ ਵਿੱਚ ਮੇਰਾ ਸਫਲਤਾ ਨੁਕਸਾਨ ਨਹੀਂ। ਸਾਰਾ ਕੁਛ ਉਹਦੇ ਹੱਥ ਵਿੱਚ ਹੈ। ਜਿਸ ਦੇ ਹੱਥ ਵਿੱਚ ਹੈ ਤੇ ਉਹਦੇ ਨਾਲ ਪਿਆਰ ਕਰੀਏ, ਉਹਨੂੰ ਅਪਣਾ ਲਈਏ, ਤਾਂ ਜੋ ਬਚ ਕੇ ਰਵਾਂਗੇ। ਕਿਉਂਕਿ ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਜਿਹਦੇ ਵੱਲ ਉਹ ਹੋ ਗਿਆ ਕਰਤਾ ਪੁਰਖ, ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ, ਤੇਰੇ ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਜਿਹਦੇ ਵੱਲ ਉਹ ਹੋ ਗਿਆ, ਉਹ ਰਾਮ ਨੂੰ ਬਹੁਤ ਵਧਾਏਗਾ, ਰੱਬ ਨੂੰ ਬਹੁਤ ਵਧਾਏਗਾ। ਇਸ ਕਰਕੇ ਸਾਡੇ ਹੱਥ ਵੱਸ ਕੁਛ ਨਹੀਂ ਹੈ। ਉਹ ਵੱਖਰੀ ਗੱਲ ਹੈ, ਕੋਈ ਕਹਿ ਦਿੰਦਾ ਹੰਕਾਰ ਦੇ ਵਿੱਚ, ਮੈਂ ਇੰਝ ਕਰ ਦੂੰ, ਮੈਂ ਉਂਝ ਕਰ ਦੂੰ, ਇੰਝ ਉਂਝ ਕਰਦਾ ਕਰਦਾ ਉਹਦੇ ਨਾਲ ਉਂਝ ਹੋ ਜਾਂਦਾ। ਖਿਮਾ ਕਰਨਾ। ਉਹ ਕਿਸੇ ਦਾ ਪਲਾਨ ਬਣਾਉਂਦਾ, ਇੰਝ ਉਂਝ ਕਰਦਾ, ਉਹਦਾ ਉਹ ਵਿਚਾਰਾ ਠੀਕ ਰਹਿੰਦਾ। ਤੇ ਜਿਹੜਾ ਕਹਿੰਦਾ ਮੈਂ ਇੰਝ ਕਰ ਦੂੰ, ਉਂਝ ਕਰ ਦੂੰ, ਇੱਦਾਂ ਕਰ ਦੂੰ, ਤੇ ਕੁਦਰਤ ਉਹਦੇ ਨਾਲ ਕੀ ਕਰ ਦਿੰਦੀ ਹੈ, ਉਹਨੂੰ ਪਤਾ ਹੀ ਨਹੀਂ ਲੱਗਦਾ। ਕਿਉਂ? ਕਿਸ ਹਾਥ ਕਿਸੇ ਦੇ ਕਿਛ ਨਹੀਂ। ਮੈਂ ਕਿਸੇ ਦੇ ਨੁਕਸਾਨ ਦਾ, ਕਿਸੇ ਦੀ ਮਾੜੀ ਚੀਜ਼ ਦਾ ਪਲਾਨ ਬਣਾਉਂਦਾ ਪਿਆ ਤੇ ਉਹ ਪਲਾਨ ਤੇ ਕਿੱਥੇ ਜਾਣਾ ਸਿਰੇ, ਉਹ ਤੋਂ ਪਹਿਲਾਂ ਆਪਣਾ ਹੀ ਪਲਾਨ ਰੱਬ ਨੇ ਬਣਾਇਆ ਹੋਣਾ। ਠੀਕ ਹੈ ਜੀ, ਪਹਿਲਾਂ ਪਤਾ ਨਹੀਂ ਆਪਣਾ ਹੀ ਕੁਛ ਹੋ ਜਾਣਾ। ਇਸ ਕਰਕੇ ਚੰਗੀ ਸੋਚ, ਚੰਗਾ ਪਲਾਨ, ਚੰਗੀ ਬਿਰਤੀ, ਚੰਗੀਆਂ ਸਲਾਹਾਂ, ਚੰਗਾ ਬੀਜ, ਚੰਗਾ ਵਰਤਾਓ, ਇਹ ਸਾਰੀਆਂ ਚੀਜ਼ਾਂ ਸਾਨੂੰ ਗੁਰੂ ਸਾਹਿਬ ਨੇ ਦੱਸੀਆਂ। ਫਿਰ ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ। ਜੇ ਚੰਗਾ ਕਰਾਂਗੇ ਤੇ ਚੰਗਾ ਪਾਵਾਂਗੇ, ਮੰਦਾ ਕਰਾਂਗੇ ਤੇ ਮੰਦਾ ਪਾਵਾਂਗੇ। ਚੰਗਾ ਬੋਲਾਂਗੇ ਤੇ ਚੰਗਾ ਸੁਣਾਂਗੇ, ਚੰਗਾ ਬਿਹੇਵੀਅਰ ਕਰਾਂਗੇ ਤੇ ਅਗਲਾ ਇੱਜ਼ਤ ਕਰੇਗਾ, ਨਹੀਂ ਤੇ ਕੋਈ ਕਿਸੇ ਦੀ ਪਰਵਾਹ ਨਹੀਂ ਕਰਦਾ। ਯੁੱਗ ਬਹੁਤ ਐਡਵਾਂਸ ਹੈ, ਨਾ ਨਿਆਣਾ, ਨਾ ਬੁੱਢਾ ਤੇ ਨਾ ਨੌਜਵਾਨ, ਕੋਈ ਕਿਸੇ ਦੀ ਪਰਵਾਹ ਨਹੀਂ ਕਰਦਾ। ਖਿਮਾ ਕਰਨਾ, ਉਹ ਕਹਿੰਦਾ ਚੱਲ ਚੱਲ, ਨੌਜਵਾਨ ਵੀ ਕਹਿੰਦਾ ਚੱਲ ਚੱਲ, ਨਿਆਣੇ ਵੀ ਕਹਿੰਦੇ ਨੇ ਚੱਲ ਚੱਲ, ਬੁੱਢਾ ਵੀ ਕਹਿੰਦਾ ਚੱਲ ਚੱਲ, ਸਾਰੇ ਕਹਿੰਦੇ ਚੱਲ ਚੱਲ। ਕੌਣ ਕਿਸੇ ਦੇ ਅੱਗੇ ਪਰਵਾਹ ਕਰਦਾ? ਖਿਮਾ ਕਰਨਾ, ਜ਼ਮਾਨਾ ਹੀ, ਸਮਾਂ ਹੀ ਇਸ ਦਾ ਆ ਗਿਆ, ਇਸ ਤਰ੍ਹਾਂ ਦਾ ਆ ਗਿਆ। ਬਾਣੀ ਵਿੱਚ ਲਿਖਿਆ, ਕਲਯੁਗ ਦੇ ਵਿੱਚ ਇਸੇ ਤਰ੍ਹਾਂ ਹੀ ਹੈ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੁਹਿ ਤੇਤੀ। ਕਿਛ ਹਾਥ ਕਿਸੇ ਦੇ ਕਿਛ ਨਾਹੀ, ਸਭ ਚੱਲੇ ਚਲਾਏ। ਇਸ ਕਰਕੇ ਸੰਸਾਰ ਦੇ ਵਿੱਚ ਗੁਰਮਤਿ ਦੇ ਧਾਰਨੀ ਬਣੀਏ ਤੇ ਗੁਰਮਤਿ ਦੇ ਅਨੁਸਾਰ ਚੱਲਾਂਗੇ, ਇੱਜ਼ਤ ਵੀ ਮਿਲੇਗੀ, ਇਤਫਾਕ ਵੀ ਰਹੇਗਾ, ਪਿਆਰ ਵੀ ਬਣਿਆ ਰਹੇਗਾ ਔਰ ਸਤਿ ਸੰਗਤ ਜੀ ਚੜ੍ਹਦੀ ਕਲਾ ਵੀ ਹੋਏਗੀ। ਬਸ ਥੋੜ੍ਹਾ ਬਾਣੀ ਦੇ ਨਾਲ ਜੁੜ ਜਾਈਏ। ਬਾਣੀ ਵਿੱਚ ਜੁਗਤੀਆਂ ਨੇ, ਸਿਖਾ ਦਿੰਦੀ ਬਾਣੀ। ਠੀਕ ਹੈ ਜੀ, ਜਿਹੜਾ ਝੁਕਦਾ ਨਹੀਂ, ਉਹਨੂੰ ਝੁਕਣਾ ਸਿਖਾ ਦਿੰਦੀ ਹੈ ਬਾਣੀ। ਠੀਕ ਹੈ ਜੀ, ਜਿਹੜਾ ਕਹਿੰਦਾ ਨਾ ਮੈਂ ਨਹੀਂ ਝੁਕਣਾ, ਮੈਂ ਨਹੀਂ ਝੁਕਦਾ, ਜੇ ਨਾ ਚਾਰ ਚਾਰ ਵਾਰੀ ਮੱਥਾ ਟੇਕੇਗਾ ਤਾਂ ਕਿ ਉਹ ਜੁਗਤੀਆਂ ਨੇ ਗੁਰਬਾਣੀ ਦੇ ਵਿੱਚ। ਠੀਕ ਹੈ ਜੀ, ਗੁਰਬਾਣੀ ਦੱਸਦੀ ਹੈ, ਝੁਕਾ ਦਿੰਦੀ ਹੈ ਗੁਰਬਾਣੀ, ਝੁਕਾ ਦਿੰਦੀ ਹੈ ਗੁਰਬਾਣੀ ਦੁਸ਼ਮਣ ਨੂੰ ਵੀ। ਠੀਕ ਹੈ ਜੀ, ਬੜੇ ਬੜੇ ਆਏ ਸੀ ਗੁਰੂਆਂ ਦੇ ਸਾਹਮਣੇ, ਇੰਝ ਕਰ ਦਿਆਂਗੇ, ਉਂਝ ਕਰ ਦਿਆਂਗੇ, ਤੇ ਉਹਨਾਂ ਨੂੰ ਫਿਰ ਝੁਕਣਾ ਪਿਆ। ਜਿਨ ਤੂੰ ਮੇਲੇ ਪਿਆਰੇ ਸੇ ਤੁਧ ਮਿਲੈ ਜੋ ਹਰ ਮਨ ਭਾਏ। ਜਿਨ੍ਹਾਂ ਨੂੰ ਨਾਨਕ ਸਤਿਗੁਰ ਤਿਨ੍ਹਾਂ ਮਿਲਾਇਆ, ਇਹ ਵੀ ਪੰਕਤੀ ਨਾਲ ਜੁੜਦੀ ਹੈ, ਜਿਨ੍ਹਾਂ ਧੁਰੇ ਪਿਆ ਸੰਜੋਗ। ਸੋ ਮਹਾਰਾਜ ਉਹਨਾਂ ਨੂੰ ਮਿਲਾਉਂਦਾ ਜਿਹੜੇ ਉਹਨੂੰ ਚਾਹੁੰਦੇ ਨੇ। ਦਿਲ ਨਾ ਦਿਲ ਦੀ ਸੁਣਦਾ। ਤੁਸੀਂ ਕੋਈ ਇੱਦਾਂ ਦੀ ਪੋਜ਼ੀਟਿਵ ਚੀਜ਼ ਸੋਚੋ, ਬੰਦਾ ਕਹਿੰਦਾ ਮੈਨੂੰ ਉਸ ਵੇਲੇ ਨਾ ਇੱਦਾਂ ਮਹਿਸੂਸ ਹੋਇਆ ਸੀ, ਮੈਨੂੰ ਯਾਦ ਕਰਦਾ, ਜਾਂ ਕਿਸੇ ਨੂੰ ਯਾਦ ਕਰੀਦਾ ਉੱਤੋਂ ਆ ਜਾਂਦਾ। ਇਹ ਤੇ ਆਮ ਇਤਫਾਕ ਜੀ ਆ ਜਾਂ ਇੱਦਾਂ ਬਣ ਜਾਂਦੀ ਕੋਈ ਚੀਜ਼। ਤੇ ਪਰ ਮਹਾਰਾਜ ਜੀ ਕਹਿੰਦੇ ਨੇ ਉਹਨਾਂ ਨੂੰ ਉਹ ਮਿਲਦਾ ਜਿਨ੍ਹਾਂ ਨੂੰ ਉਹ ਚਾਹੁੰਦਾ। ਚਾਹੁੰਦਾ ਕਿਹਨਾਂ ਨੂੰ ਹੈ? ਜਿਹੜੇ ਪਿਆਰ ਕਰਦੇ ਨੇ, ਜਿਹੜੇ ਮਹਾਰਾਜ ਦਾ ਸ਼ੁਕਰਾਨਾ ਕਰਦੇ ਨੇ, ਜਿਹੜੇ ਉਹਦੇ ਨਾਲ ਬਹੁਤ ਅੰਦਰੋਂ ਜੁੜੇ ਨੇ, ਉਹਨਾਂ ਦੇ ਕਰਮ ਮਹਾਰਾਜ ਜੀ ਬਣਾ ਦਿੰਦਾ ਤੇ ਉਹਨਾਂ ਨੂੰ ਮਿਲਾ ਦਿੰਦਾ। ਕਿੱਥੇ ਮਿਲਾਉਂਦਾ? ਆਪਣੇ ਨਾਲ। ਉਹਨਾਂ ਨੂੰ ਗੁਰਮੁਖਾਂ ਨਾਲ ਮਿਲਾ ਦਿੰਦਾ, ਚੰਗੇ ਇਨਸਾਨਾਂ ਨਾਲ ਮਿਲਾ। ਚੰਗੇ ਇਨਸਾਨ ਰੱਬ ਦਾ ਰੂਪ ਹੁੰਦੇ ਨੇ, ਮਾੜੇ ਇਨਸਾਨ ਦੁਸ਼ਟ ਹੁੰਦੇ ਨੇ, ਮਾੜੇ ਇਨਸਾਨ ਦੁਸ਼ਟ ਦੈਂਤ ਹੁੰਦੇ ਨੇ, ਉਹ ਰਾਖਸ਼ ਹੁੰਦੇ ਨੇ। ਉਹ ਮਿਲ ਜਾਣ ਤੇ ਜ਼ਿੰਦਗੀ ਤਬਾਹ ਕਰ ਦਿੰਦੇ ਨੇ। ਤੇ ਤਾਂ ਹੀ ਕਹਿੰਦੇ ਨੇ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਮੇਰੇ ਹਰ ਪ੍ਰਭ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਵੀਰ, ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਭ ਰਸਨਾ, ਦੀਜੈ ਪ੍ਰਾਣ ਅਕੋਰ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਰੱਬ ਫਿਰ ਉਹਨਾਂ ਨੂੰ ਮਿਲਾਉਂਦਾ ਜਿਹੜਾ ਚੰਗਾ ਸੋਚਦੇ ਨੇ ਤੇ ਚੰਗੇ ਪਾਸੇ ਲੈ ਕੇ ਜਾਂਦੇ ਨੇ। ਇਹ ਮਹਾਰਾਜ ਨੂੰ ਪਤਾ ਸਾਨੂੰ ਕਿਹਨਾਂ ਨੂੰ ਮਿਲਾਉਣਾ। ਤਾਂ ਹੀ ਆਪਾਂ ਰੋਜ਼ ਸਵੇਰੇ ਅਰਦਾਸ ਨਹੀਂ ਕਰੀਦੀ, ਮਹਾਰਾਜ ਜੀ ਗੁਰਮੁਖ ਪਿਆਰਿਆਂ ਦੇ ਮੇਲ ਕਰਾਉਣੇ, ਭੈੜੇ ਬੰਦਿਆਂ ਦਾ ਸੰਗ ਨਾ ਕਰਾਉਣਾ, ਨਾ ਉਹਨਾਂ ਨੂੰ ਸਾਡੇ ਕੋਲ ਆਉਣ ਦੇਣਾ ਤੇ ਨਾ ਸਾਨੂੰ ਉਹਨਾਂ ਦੇ ਕੋਲ ਜਾਣ ਦੇਣਾ। ਜਿਨ ਤੂੰ ਮੇਲੇ ਪਿਆਰੇ ਸੇ ਤੁਧ ਮਿਲੈ ਜੋ ਹਰ ਮਨ ਭਾਏ, ਜੋ ਮਾਲਕ ਨੂੰ ਚੰਗਾ ਲੱਗਦਾ। ਸੋ ਇਹ ਮਾਲਕ ਨੂੰ ਜਿਹੜਾ ਚੰਗਾ ਲੱਗੇਗਾ ਤੇ ਫਿਰ ਉਹ ਉਹਦੇ ਸਾਰੇ ਕਾਰਜ ਮਹਾਰਾਜ ਆਪ ਕਰਨਗੇ। ਸੋ ਜਨ ਨਾਨਕ ਸਤਿਗੁਰ ਭੇਟਿਆ ਹਰ ਨਾਮ ਤਰਾਏ। ਸੋ ਜਿਹੜਾ ਆਪਣੇ ਆਪ ਨੂੰ ਗੁਰੂ ਦੇ ਅੱਗੇ ਸਰੈਂਡਰ ਕਰ ਦਿੰਦਾ, ਹੈਂਡ ਅਪ ਕਰ ਦਿੰਦਾ, ਡੰਡੌਤ ਕਰ ਦਿੰਦਾ, ਹੱਥ ਜੋੜ ਲੈਂਦਾ, ਝੋਲੀ ਅੱਡ ਲੈਂਦਾ ਆਪਣੇ ਆਪ ਨੂੰ, ਮਹਾਰਾਜ ਗੁਰੂ ਅੱਗੇ, ਸਤਿਗੁਰੂ ਅੱਗੇ ਸੀਸ ਭੇਟ ਦਿਓ। ਸੀਸ ਦਾ ਮਤਲਬ ਸੀਸ ਭੇਟ ਕਰਨਾ, ਆਪਣੇ ਹੰਕਾਰ ਨੂੰ ਗੁਰੂ ਦੇ ਚਰਨਾਂ ਦੇ ਵਿੱਚ ਭੇਟ ਕਰ ਦਿੰਦਾ, ਮੈਂ ਮੇਰੀ ਮੁਕਾ ਦਿੰਦਾ। ਜਨ ਨਾਨਕ ਸਤਿਗੁਰ ਭੇਟਿਆ ਹਰ ਨਾਮ ਤਰਾਏ। ਤੇ ਉਹਨਾਂ ਨੂੰ ਨਾਮ ਦੀ ਬਖਸ਼ਿਸ਼ ਜਾਂ ਨਾਮ ਸੁਣਿਆ, ਨਾਮ ਜਪਿਆ, ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ, ਉਹਨਾਂ ਨੂੰ ਨਾਮ ਤਾਰ ਦਿੰਦਾ। ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਇਹ ਬਿਰਦ ਸੁਆਮੀ ਸੰਦਾ, ਸਤਿਗੁਰ ਆਇਓ ਸਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੀ। ਇਸ ਵੇਲੇ ਤੇ ਆਨੰਦ ਹੀ ਆਨੰਦ ਹੈ, ਇਸ ਵੇਲੇ ਤੇ ਖੁਸ਼ੀਆਂ ਹੀ ਖੁਸ਼ੀਆਂ, ਇਸ ਵੇਲੇ ਤੇ ਸਾਧ ਸੰਗਤ ਜੀ ਆਨੰਦ ਹੀ ਆਨੰਦ ਹੈ। ਜਨ ਨਾਨਕ ਸਤਿਗੁਰ ਭੇਟਿਆ ਹਰ ਨਾਮ ਤਰਾਏ। ਸੋ ਜਿਹੜਾ ਮਹਾਰਾਜ ਨੂੰ ਮਿਲਦਾ, ਮਹਾਰਾਜ ਨੂੰ ਉਸ ਨੂੰ ਮਿਲ ਪੈਂਦਾ ਤੇ ਫਿਰ ਉਹ ਇਸ ਸੰਸਾਰ ਸਾਗਰ ਤੋਂ ਤਰ ਜਾਂਦਾ। ਸੋ ਇਹ ਸੀ ਅੱਜ ਦਾ ਜੋ ਛੱਕਾ ਆਰੰਭ ਹੋਇਆ, 15ਵਾਂ, ਉਸ ਦੀ ਵਿਚਾਰ। ਤੇ ਕੱਲ੍ਹ ਨੂੰ ਮਹਾਰਾਜ ਕਿਰਪਾ ਕਰ ਸ਼ਲੋਕ ਆਰੰਭ ਕਰਾਂਗੇ। ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸੱਤ ਵੱਟ। ਜਨੇਊ ਦੇ ਬਾਰੇ ਹੈ। ਜਨੇਊ ਦੇ ਬਾਰੇ ਅਸੀਂ ਬੋਲਣਾ ਤੇ ਇਸ਼ਾਰਾ ਆਪਣੇ ਗਾਤਰੇ ਨੂੰ ਵੀ ਕਰਨਾ। ਇਹ ਰੋਜ਼ ਜਨੇਊ ਵਾਲਿਆਂ ਬਾਰੇ ਬੋਲੀ ਜਾਈਏ ਤੇ ਜਿਹਨੇ ਗਾਤਰਾ ਪਾਇਆ, ਪੰਜ ਕਕਾਰ ਧਾਰਨ ਕੀਤੇ ਤੇ ਉਹਨੂੰ ਓਹਲੇ ਰੱਖੀਏ, ਨਹੀਂ, ਸਭ ਨੂੰ ਸਾਹਮਣੇ ਲਿਆਉਣਾ ਬਾਣੀ ਨੇ। ਜੇ ਉਹਨਾਂ ਦਾ ਸੂਤ ਇਸ ਪ੍ਰਕਾਰ ਦਾ ਹੈ ਨਾ, ਖੱਤਰੀ, ਬ੍ਰਾਹਮਣ ਤੇ ਵੈਸ਼, ਤਿੰਨਾਂ ਦਾ ਸੂਤਰ ਵੀ ਅਲੱਗ-ਅਲੱਗ। ਠੀਕ ਹੈ ਜੀ, ਸਾਨੂੰ ਤਾਂ ਇੱਕੋ ਹੀ ਵੱਟ 'ਚ ਛਕਾਇਆ ਜਾਂਦਾ ਨਾ ਵੀ ਚੱਲ ਬਈ ਤੂੰ ਇੱਕੋ ਜਿਹੀ ਛਕ ਸਾਰੇ ਜਾਣੇ। ਉਹ ਤੇ ਕਹਿੰਦੇ ਬ੍ਰਾਹਮਣ ਦਾ ਸੂਤ ਹੋਰ ਤਰ੍ਹਾਂ ਦਾ, ਉਹਦੇ ਵੱਟ ਹੋਰ, ਤੇ ਖੱਤਰੀ ਦਾ ਹੋਰ, ਤੇ ਵੈਸ਼ ਦਾ ਹੋਰ, ਤੇ ਸ਼ੂਦਰ ਦਾ ਹੈ ਹੀ ਨਹੀਂ। ਤਾਂ ਹੀ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਨਾ ਨਾ। ਸੋ ਕੱਲ੍ਹ ਨੂੰ ਇਹਦੀ ਵਿਚਾਰ ਮਹਾਰਾਜ ਕਿਰਪਾ ਕਰਨ ਕਰਾਂਗੇ, ਤਾਂ ਜੋ ਸਾਨੂੰ ਵੀ ਜਾਗ ਆ ਜਾਏ ਵੀ ਅਸੀਂ ਇੱਥੇ ਪਹੁੰਚ ਗਏ ਹਾਂ, ਪੈਂਡਾ ਵੀ ਤੈਅ ਹੋਇਆ ਕਿ ਉੱਥੇ ਹੀ ਚੱਪੂ ਮਾਰੀ ਜਾ ਰਹੇ ਹਾਂ। ਇਹ ਇਸ ਪੰਕਤੀ ਰਾਹੀਂ ਆਪਣੇ ਆਪ ਨੂੰ ਖੋਜਾਂਗੇ। ਇੰਨੀ ਸੇਵਾ ਪ੍ਰਵਾਨ। ਗੁਰੂ ਮਹਾਰਾਜ ਦੀ ਬਾਣੀ ਦਾ ਭਾਵ ਅਰਥ ਸਭ ਦੇ ਹਿਰਦੇ ਵਿੱਚ ਵਸਾਏ, ਸਭ ਨੂੰ ਖੁਸ਼ੀਆਂ ਦੇਵੇ, ਇਹ ਸਭ ਨੂੰ ਤੰਦਰੁਸਤੀਆਂ ਮਹਾਰਾਜ ਦੇਵੇ, ਸਭ ਦੇ ਬੱਚਿਆਂ ਨੂੰ ਤਰੱਕੀਆਂ, ਗੁਰਮਤਿ ਗੁਰਸਿੱਖੀ ਦੇਵੇ। ਸੋ ਬਾਣੀ ਦਾ, ਕਥਾ ਦਾ ਆਪ ਜੀ ਨੇ ਬੇਅੰਤ ਸਤਿਕਾਰ ਕੀਤਾ। ਸੋ ਮਹਾਰਾਜ ਤਿਲ ਤਿਲ ਭੇਟ ਕੀਤੀ ਸੇਵਾ ਲੇਖੇ ਵਿੱਚ ਲਾਉਣ, ਕਮਾਈਆਂ ਵਿੱਚ ਬਰਕਤਾਂ ਵਾਧੇ ਪਾਉਣ। ਭੁੱਲ ਚੁੱਕ ਮਾਫ਼ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।